ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable 2025 ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਕੁਝ ਬੱਚਿਆਂ ਦੇ ਜਿਹੜੇ ਹੈਗੇ ਕਮੈਂਟ ਆ ਰਹੇ ਸੀ ਕਿ ਜਿਹੜੇ ਫਿਜ਼ੀਕਲ ਨੇ ਸਾਡੇ ਲੇਟ ਹੋਣੇ ਚਾਹੀਦੇ ਨੇ, ਜਾਂ ਕੁਝ ਬੱਚੇ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਫਿਜ਼ੀਕਲ ਨੇ ਕਿ ਉਹਨਾਂ ਲਈ ਬਹੁਤ ਸਮੇਂ ਤੋਂ ਪਹਿਲਾਂ ਮਿਲ ਚੁੱਕਿਆ, ਕਿ ਹੁਣ ਹੋਰ ਲੇਟ ਨਹੀਂ ਹੋਣੇ ਚਾਹੀਦੇ। ਪਰ ਪੰਜਾਬ ਦੇ ਜਿਹੜੇ ਵੈਦਰ ਕੰਡੀਸ਼ਨਸ ਨੂੰ ਦੇਖ ਕੇ, ਪੰਜਾਬ 'ਚ ਜਿਹੜਾ ਫਲੱਡ ਆਇਆ ਹੋਇਆ ਉਹਨਾਂ ਚੀਜ਼ਾਂ ਨੂੰ ਦੇਖ ਕੇ ਮੇਬੀ ਹੋ ਸਕਦਾ ਸਰਕਾਰ ਕੋਈ ਐਕਸ਼ਨ ਲਵੇ। ਤਾਂ ਜਿਸ ਕਾਰਨ ਕੱਲ੍ਹ ਰਾਤ ਦਾ ਇੱਕ ਤਾਂ ਜਿਹੜਾ ਹੈ ਇਹ ਟੈਕਸਟ ਮੈਸੇਜ ਟੈਲੀਗ੍ਰਾਮ ਦੇ ਹਰੇਕ ਇੰਸਟੀਟਿਊਟ ਦੇ ਹਰੇਕ ਮਤਲਬ ਕਿ ਜਿਹੜੇ ਸਟੱਡੀ ਦੇ ਰਿਲੇਟਡ ਗਰੁੱਪਸ ਨੇ ਉਹਨਾਂ ਦੇ ਵਿੱਚ ਘੁੰਮ ਰਿਹਾ ਸੀਗਾ। ਤੇ ਇੱਕ ਹੁਣ ਹੀ ਜਿਹੜਾ ਹੈਗਾ ਘੰਟਾ 2 ਘੰਟੇ ਪਹਿਲਾਂ ਇੱਕ ਨੋਟਿਸ ਆਇਆ। ਹੁਣ ਉਹ ਨੋਟਿਸ ਇਹ ਜਿਹੜਾ ਹੈਗਾ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਰੀਅਲ ਆ ਕਿ ਫੇਕ ਆ, ਜਾਂ ਕਿਸੇ ਨੂੰ ਬੱਚੇ ਕਹਿ ਰਹੇ ਨੇ ਕਿ ਸਰ ਸਾਨੂੰ ਈਮੇਲਸ ਆਈਆਂ ਨੇ ਵੀ ਬੱਚੇ ਝੂਠ ਬੋਲ ਰਹੇ ਆ ਜਾਂ ਨਹੀਂ, ਕਿ ਪੋਸਟਪੋਨ ਹੋ ਗਏ ਜਾਂ ਨਹੀਂ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਤੇ ਸਭ ਤੋਂ ਪਹਿਲਾਂ ਜਿਹੜਾ ਇਹ ਨੋਟਿਸ ਹੈ, ਆਪਾਂ ਇਸ ਜਿਹੜਾ ਹੈਗਾ ਨੋਟਿਸ ਤੇ ਤੁਹਾਨੂੰ ਟੈਕਸਟ ਮੈਸੇਜ ਇੱਕ ਵੱਡੀ ਸਕਰੀਨ ਤੇ ਤੁਹਾਨੂੰ ਜਿਹੜਾ ਹੈ ਕਰਕੇ ਦਿਖਾਉਣੇ ਆ ਕਿ ਇਹਦੇ ਵਿੱਚ ਜਿਹੜੀ ਕੀ ਕੀ ਇਨਫੋਰਮੇਸ਼ਨ ਦਿੱਤੀ ਹੋਈ ਆ। ਸਭ ਤੋਂ ਪਹਿਲਾਂ ਜਿਹੜਾ ਇਹ ਕੱਲ੍ਹ ਦਾ ਪਹਿਲਾਂ ਇਹ ਟੈਕਸਟ ਮੈਸੇਜ ਸਾਰੇ ਜਿਹੜਾ ਟੈਲੀਗ੍ਰਾਮ ਮੈਸੇਜ ਗਰੁੱਪਸ ਦੇ ਵਿੱਚ ਘੁੰਮ ਰਿਹਾ ਸੀਗਾ ਕਿ ਜਿਹੜੇ Punjab Police ਰਿਕਰੂਟਮੈਂਟ ਦੇ ਜਿਹੜੇ ਮਤਲਬ ਕਿ ਅੱਗੇ ਸਟੈਪਸ ਹੋਣੇ, ਅੱਗੇ ਕੋਈ ਜਿਹੜਾ ਪ੍ਰੋਸੈਸ ਹੋਣਾ ਉਹ ਵੀ ਪੋਸਟਪੋਨ ਹੋ ਗਿਆ, ਠੀਕ ਹੈ। PSSSB ਦੇ ਤੇ ਜਿਹੜੇ ਸਾਰੇ ਐਗਜ਼ਾਮ ਸੀਗੇ ਵੀ ਜਿਹੜਾ ਹੈਗਾ due to flood in Punjab ਇਹ ਜਿਹੜਾ ਸਾਰਾ ਕੁਛ ਇੱਕ ਮਹੀਨੇ ਲਈ ਜਿਹੜਾ ਮੁਅੱਤਲ ਕਰ ਦਿੱਤਾ ਗਿਆ। ਇੱਕ ਹੁਣ ਅੱਗੇ ਕੋਈ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਦੇਖਦੇ ਹੋਏ ਅੱਗੇ ਇਸ ਦੀ ਕੋਈ ਵੀ ਅਪਡੇਟ ਆਊਗੀ ਤਾਂ ਉਹ ਤੁਹਾਡੀ ਜਾਣਕਾਰੀ ਦਿੱਤੀ ਜਾਊਗੀ। ਪਰ ਇਹ ਜਿਹੜਾ ਮੈਸੇਜ ਸੀ ਇਹ ਕਿਸੇ ਵੱਲੋਂ ਕਨਫਰਮੇਸ਼ਨ ਨਹੀਂ ਹੋਈ ਕਿ ਇਹ ਮੈਸੇਜ ਸਹੀ ਹੈ ਜਾਂ ਗਲਤ ਆ। ਇਹ ਸਿਰਫ ਇੱਕ ਤਰ੍ਹਾਂ ਦਾ ਟੈਕਸਟ ਮੈਸੇਜ ਆ ਗਿਆ ਅਤੇ ਸਾਰੇ ਗਰੁੱਪਾਂ ਦੇ ਵਿੱਚ ਮਤਲਬ ਕਿ ਇਹ ਇਸ ਤਰ੍ਹਾਂ ਇੱਕ ਤਰ੍ਹਾਂ ਦਾ ਮਤਲਬ ਕਿ ਫੈਲ ਗਿਆ, ਬਸ ਅੱਗੇ ਬੱਚੇ ਸ਼ੇਅਰ ਕਰੀ ਗਏ ਹਾਂ ਵੀ ਇਹ ਹੋ ਗਿਆ ਉਹ ਹੋ ਗਿਆ। ਤਾਂ ਪਤਾ ਇੱਕ ਤਰ੍ਹਾਂ ਦਾ ਇਹ ਜਿਹੜਾ ਹੈਗਾ ਆਪਾਂ ਇਹਨੂੰ ਫੇਕ ਕਹਿ ਸਕਦੇ ਹਾਂ, ਠੀਕ ਹੈ। ਇਹ ਨੋਟਸ ਆ ਜਿਹੜਾ ਬਿਲਕੁਲ ਫੇਕ ਆ, ਇਸ 'ਚ 1% ਵੀ ਸੱਚਾਈ ਨਹੀਂ ਕਿ ਇਹ ਜਿਹੜਾ ਕਿਸੇ ਮਹਿਕਮੇ ਵੱਲੋਂ ਜਾਰੀ ਕੀਤਾ ਗਿਆ ਜਾਂ ਕਿਸੇ ਵੀ, ਕਿਉਂਕਿ ਇੱਕ ਬਹੁਤ ਜਿਹੜਾ ਪੰਜਾਬ ਦਾ ਨਾਮੀ ਇੰਸਟੀਚਿਊਟ, ਆਪਾਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੇ, ਉਹਨਾਂ ਨੇ ਜਿਹੜਾ ਆਪਣੇ ਗਰੁੱਪ ਦੇ ਵਿੱਚ ਪਾਇਆ ਹੋਇਆ ਸੀਗਾ, ਉੱਥੋਂ ਬੱਚਿਆਂ ਨੇ ਹਰ ਇੱਕ ਗਰੁੱਪ ਦੇ ਵਿੱਚ ਹਰ ਇੱਕ ਸਾਈਟ 'ਤੇ ਹਰ ਇੱਕ ਆਪਣੇ ਸਟੇਟਸਾਂ 'ਤੇ ਸ਼ੇਅਰ ਕਰ ਦਿੱਤਾ ਕਿ ਪੇਪਰ ਨੇ ਜਿਹੜੇ ਸਾਰੇ ਪੋਸਟਪੋਨ ਹੋ ਚੁੱਕੇ ਨੇ, ਅੱਗੇ ਇੱਕ ਮਹੀਨਾ ਹੋਰ ਅੱਗੇ ਜਿਹੜਾ ਟਾਈਮ ਦਿੱਤਾ ਗਿਆ। ਇਸ ਚੀਜ਼ ਲਈ ਕੋਈ ਕਨਫਰਮੇਸ਼ਨ ਨਹੀਂ ਹੈਗੀ ਕਿ ਇਹ ਸਹੀ ਆ ਜਾਂ ਨਹੀਂ, ਠੀਕ ਹੈ। ਤੇ ਹੁਣ ਜਿਹੜੀ ਨੋਟਸ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਕੀ ਲਿਖਿਆ ਹੋਇਆ? Government Punjab, Punjab Police Recruitment Board, TCS examiner partner notice. ਇਹਦੇ ਵਿੱਚ ਕੀ ਲਿਖਿਆ ਮੇਨ, ਇਹਦੇ ਵਿੱਚ ਕੀ ਲਿਖਿਆ ਹੋਇਆ? Postpone of physical trial due to inclement of weather, ਠੀਕ ਹੈ। ਮਤਲਬ ਕਿ ਜਿਹੜਾ ਹੈਗਾ ਵੈਦਰ ਦੀ ਖਰਾਬ ਕੰਡੀਸ਼ਨ ਦੇ ਕਾਰਨ ਜਿਹੜਾ ਪੰਜਾਬ ਦੇ ਪੁਲਿਸ ਦੇ ਫਿਜ਼ੀਕਲ ਟਰਾਇਲ ਸੀ ਉਹਨੂੰ ਜਿਹੜਾ ਹੈਗਾ ਪੋਸਟਪੋਨ ਕਰ ਦਿੱਤਾ ਗਿਆ। It is hereby notified to the all candidates that the Punjab Police Constable recruitment physical trial schedules to be held in 2nd September 2025, ਠੀਕ ਹੈ, has been postponed due to the heavy rainfall and unfavorable weather conditions. ਮਤਲਬ ਕਿ ਜਿਹੜੇ ਸੈਕਿੰਡ ਵੀਕ ਦੇ, ਸੈਪਟੰਬਰ ਦੇ ਸੈਕਿੰਡ ਵੀਕ ਦੇ ਵਿੱਚ Punjab Police ਦੇ ਫਿਜ਼ੀਕਲ ਟਰਾਇਲ ਹੋਣੇ ਸੀ, ਉਹ ਜਿਹੜੇ ਹੈਗੇ ਪੋਸਟਪੋਨ ਕਰ ਦਿੱਤੇ ਗਏ ਨੇ। ਡਿਊ ਟੂ ਕਾਹਦੇ ਕਾਰਨ? ਹੈਵੀ ਰੇਨਫਾਲ ਦੇ ਕਾਰਨ, ਠੀਕ ਹੈ, ਤੇ ਜਿਹੜੇ ਅਨਫੇਵਰੇਬਲ ਵੈਦਰ ਕੰਡੀਸ਼ਨ ਦੇ ਕਾਰਨ। ਤੇ ਜਿਹੜੇ ਫਿਜ਼ੀਕਲ ਟਰਾਇਲ ਦੇ ਕੋਈ ਵੀ ਜਿਹੜੀ ਅਪਡੇਟ ਆਊਗੀ, ਉਹ ਤੁਹਾਨੂੰ ਜਿਹੜੀ ਹੈਗੀ ਨੈਕਸਟ ਮਤਲਬ ਕਿ ਤੁਹਾਡੀ ਪੋਰਟਲ ਦੇ ਉੱਪਰ ਅਪਡੇਟ ਕਰੀ ਜਾਊਗੀ। ਪਰ ਜਿਹੜਾ ਇਹ ਨੋਟਿਸ ਸੀਗਾ, ਇਹ ਨੋਟਿਸ ਅੱਜ ਦੀ ਡੇਟ 'ਤੇ ਜਿਹੜਾ ਹੈਗਾ ਇਸ਼ੂ ਹੋਇਆ ਹੋਇਆ 31 ਅਗਸਤ 2025 ਦੇ ਲਈ। ਇਹ ਵੀ ਜਿਹੜਾ ਹੈਗਾ ਹਰੇਕ ਦੇ ਮਤਲਬ ਕਿ ਹੁਣ ਟੈਲੀਗ੍ਰਾਮ ਗਰੁੱਪਾਂ ਦੇ ਵਿੱਚ, ਹਰੇਕ ਇੰਸਟੀਟਿਊਟ ਦੇ ਗਰੁੱਪਾਂ ਦੇ ਵਿੱਚ, ਹਰੇਕ ਸਟੱਡੀ ਵਾਲੇ ਗਰੁੱਪਾਂ ਦੇ ਵਿੱਚ ਘੁੰਮ ਰਿਹਾ ਹੈ ਇਹ ਜਿਹੜਾ ਹੈਗਾ ਨੋਟਿਸ। ਪਰ ਇਹਦਾ ਵੀ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਕਿ ਇਹ ਫੇਕ ਆ ਜਾਂ ਰੀਅਲ ਆ। ਅਤੇ ਜਿਹੜੇ ਬੱਚੇ ਇਸ ਨੂੰ ਮਤਲਬ ਕਿ ਮੰਨ ਰਹੇ ਨੇ ਕਿ ਇਹ ਸਰ ਰੀਅਲ ਆ ਜਾਂ ਫੇਕ ਆ, ਉਹਨਾਂ ਲਈ ਇਹ ਮੈਂ ਤੁਹਾਨੂੰ ਅਫੀਸ਼ੀਅਲ ਦੱਸ ਦੇਣਾ ਚਾਹੁੰਦਾ ਕਿ ਇਹ ਅਫੀਸ਼ੀਅਲੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਇਹ ਸਿਰਫ ਕਿਸੇ ਦੁਆਰਾ ਐਡਿਟ ਕਰਿਆ ਹੋਇਆ। ਕਿਉਂਕਿ ਜਦੋਂ ਵੀ ਇਸ ਤਰੀਕੇ ਦਾ ਕੋਈ ਨੋਟਿਸ ਆਉਂਦਾ, ਪਹਿਲੀ ਗੱਲ ਉਹ ਤੁਹਾਡਾ Punjab Police ਦੀ ਸਾਈਟ 'ਤੇ ਅਪਡੇਟ ਹੋਊਗਾ। ਤੁਸੀਂ ਹਰੇਕ ਬੱਚਾ ਮਤਲਬ ਕਿ ਕਮੈਂਟ ਕਰਦਾ ਸਰ ਰੀਅਲ ਆ, ਫੇਕ ਆ। ਤੁਸੀਂ ਇੰਨੇ ਕੁ ਪੜ੍ਹੇ ਲਿਖੇ ਹੈਗੇ ਹੋ, ਤੁਸੀਂ ਅਗਰ ਐਗਜ਼ਾਮ ਕਲੀਅਰ ਕੀਤਾ ਹੋਇਆ, ਤੁਹਾਡਾ ਫਿਜ਼ੀਕਲ ਦੇ ਨਾਮ ਵਿੱਚ ਹੈਗਾ ਗਾ, ਤਾਂ ਤੁਸੀਂ ਇੰਨੇ ਕੁ ਤਾਂ ਯਾਰ ਪੜ੍ਹੇ ਲਿਖੇ ਹੈਗੇ ਹੋ ਕਿ ਤੁਸੀਂ ਜਿਹੜਾ Punjab Police ਦੀ ਸਾਈਟ 'ਤੇ ਜਾ ਕੇ ਇਸ ਨੋਟਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ, ਜਾਂ ਕਿਸੇ ਹੋਰ ਅਧਿਕਾਰੀ ਨੇ ਜਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਆਪਦਾ ਟਵਿੱਟਰ 'ਤੇ ਜਿਹੜਾ ਹੈਗਾ, ਇੰਸਟਾਗ੍ਰਾਮ 'ਤੇ ਹਰੇਕ ਜਿਹੜਾ ਹੈਗਾ ਆਫਿਸਰ ਹੁੰਦਾ ਹਰੇਕ ਲੈਵਲ ਦਾ, DGP ਹੋਵੇ ਪੰਜਾਬ ਦੇ, ਠੀਕ ਹੈ, ਜਿਨ੍ਹਾਂ ਜਾਂ ਜਿਹੜੇ ਮਤਲਬ ਕਿ ਅਫਸਰ ਜਿਨ੍ਹਾਂ ਨੇ Punjab Police ਦੀ ਭਰਤੀ ਦੇ ਵਿੱਚ ਜਿਹੜੇ ਇਨਕਲੂਡਡ ਨੇ, ਠੀਕ ਹੈ, ਤੁਸੀਂ ਉਹਨਾਂ ਤੋਂ ਕਨਫਰਮ ਕਰੋ ਨਾ। ਇਹ ਨੋਟਸ ਆਏ ਨਾ, ਉਹਨੂੰ ਚੱਕ ਕੇ ਤੁਸੀਂ ਕਦੇ ਸਰ ਦੱਸੋ ਇਹ ਸਹੀ ਹੈ ਜਾਂ ਗਲਤ ਆ। ਤੁਸੀਂ ਆਪਣਾ ਜਾ ਕੇ ਸਾਈਟ 'ਤੇ ਦੇਖੋ, ਅਗਰ ਕੋਈ ਵੀ ਅਪਡੇਟ ਆਉਂਦਾ ਤਾਂ ਉਹ ਤੁਹਾਡੀ ਸਾਈਟ ਦੇ ਉੱਪਰ ਤੁਹਾਨੂੰ ਨਾਲ ਦੀ ਨਾਲ ਜਿਹੜੀ ਹੈਗੀ ਅਪਡੇਟ ਕੀਤੀ ਜਾਊਗੀ। ਇਹ ਥੋੜ੍ਹੀ ਆ ਤੁਹਾਨੂੰ ਕੋਈ ਹਾਂ ਵੀ ਮਹਿਕਮਾ ਇੱਕ ਨੋਟਿਸ ਬਣਾਊਗਾ, ਇਹ ਕਿਸੇ ਪਰਸਨਲ ਬੰਦੇ ਨੂੰ ਭੇਜ ਦੂ ਵੀ ਸ਼ੇਅਰ ਕਰਦੇ ਇਹ ਆ ਜਿਹੜਾ ਨੋਟਿਸ ਅਸਲੀ ਹੈ। ਸੋ ਇਸ ਨੋਟਿਸ ਲਈ ਕੋਈ ਕਨਫਰਮੇਸ਼ਨ ਨਹੀਂ ਹੈਗੀ ਕਿ ਇਹ ਅਸਲੀ ਹੈ। ਅਗਰ ਅਸਲੀ ਹੋਇਆ ਤਾਂ ਇਹ ਘੰਟੇ 2 ਘੰਟਿਆਂ ਤੱਕ ਜਿਹੜਾ ਹੈਗਾ ਇਹਦਾ ਪਤਾ ਲੱਗ ਜੂ। ਪਰ ਮੈਂ ਤੁਹਾਨੂੰ ਜਿਹੜੀ ਫਿਜ਼ੀਕਲ ਦੀ ਗੱਲ ਕਰਨ ਜਾ ਰਿਹਾ, ਫਿਜ਼ੀਕਲ ਜਿਹੜੇ ਹੈਗਾ ਪੱਕਾ ਪੋਸਟਪੋਨ ਹੋਣੀ ਹੋਣੀ ਆ। 15 ਤੋਂ 20 ਦਿਨ ਦਾ ਤੁਹਾਨੂੰ ਹੋਰ ਟਾਈਮ ਮਿਲਣਾ ਹੀ ਮਿਲਣਾ। ਕੁਛ ਕੱਲ੍ਹ ਆਪਣੇ ਇਸ ਟੋਪਿਕ ਖਾਤਰ ਸਪੈਸ਼ਲ ਜਿਹੜੀ ਪੰਜਾਬ ਸਰਕਾਰ ਨੂੰ ਅਪੀਲ ਕਰੀ ਸੀ, ਪਰ ਕੁਛ ਬੱਚਿਆਂ ਦੇ ਉੱਥੇ ਜ਼ਿਆਦਾਤਰ ਆਪਾਂ ਨੂੰ ਜਿਹੜੇ ਮੋਸਟਲੀ ਕਮੈਂਟ ਮਿਲੇ ਕਿ ਸਰ ਹੁਣ ਫਿਜ਼ੀਕਲ ਜਿਹੜੇ ਪੋਸਟਪੋਨ ਨਹੀਂ ਹੋਣੇ ਚਾਹੀਦੇ। ਚਲੋ ਆਪਾਂ ਉਹਨਾਂ ਬੱਚਿਆਂ ਦੀ ਵੀ ਗੱਲ ਮੰਨਦੇ ਆ ਕਿ ਹਾਂ ਵੀ ਪਹਿਲਾਂ ਵੀ ਟਾਈਮ ਬਹੁਤ ਸੀ, ਪਰ ਹੁਣ ਜਿੱਥੇ ਜਿਹੜੇ ਏਰੀਆ ਦੇ ਵਿੱਚ ਫਲੱਡ ਆਏ ਹੋਏ ਨੇ, ਹੁਣ ਉਹ ਬੱਚੇ ਫਿਜ਼ੀਕਲ ਦੀ ਤਿਆਰੀ, ਗੱਲ ਤਿਆਰੀ ਦੀ ਨਹੀਂ ਕਿ ਗੱਲ ਉਹਨਾਂ ਦੀ ਤਿਆਰੀ ਜ਼ਰੂਰ ਹੋਣੀ ਆ ਪਹਿਲਾਂ ਤੋਂ, ਪਰ ਹੁਣ ਉਹ ਆਪਣੇ ਫਿਜ਼ੀਕਲ ਬਾਰੇ ਸੋਚਣ ਜਾਂ ਆਪਣੇ ਘਰ ਬਾਰੇ ਸੋਚਣ, ਠੀਕ ਹੈ। ਤਾਂ ਤੁਸੀਂ ਵੀ ਜਿਹੜਾ ਹੈਗਾ ਆਪਣੇ ਮਤਲਬ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਇਹ ਨਹੀਂ ਹੈਗਾ ਕਿ ਅਗਰ ਤੁਹਾਡੀ ਤਿਆਰੀ ਆ ਤਾਂ ਤੁਸੀਂ ਪੰਜਾਬ ਦੇ ਬਾਕੀ ਸਟੂਡੈਂਟਾਂ ਨੂੰ ਭੁੱਲ ਜਾਓ ਵੀ ਹਾਂ ਯਾਰ ਉਹਨਾਂ ਦਾ ਚਲੋ ਕੁਛ ਨਹੀਂ ਹੁੰਦਾ, ਪਾਣੀ ਆਇਆ ਹੋਇਆ, ਆਪਾਂ ਕੀ ਲੈਣਾ। ਉਹ ਆਪਣੇ ਘਰ ਬਾਰੇ ਸੋਚਣ ਜਾਂ ਆਪਣੀ ਜੋਬ ਬਾਰੇ ਸੋਚਣ। ਉਹ ਜਿਹੜੇ ਹੁਣ 4-4 5-5 ਹਫ਼ਤਾ ਹੋ ਗਿਆ ਜਿਹੜੇ ਘਰਾਂ ਤੋਂ ਬਾਹਰ ਸੁੱਤੇ ਪਏ ਨੇ ਸੜਕਾਂ ਦੇ ਉੱਤੇ, ਉਹਨਾਂ ਨੂੰ ਹੁਣ ਕਿੱਥੋਂ ਉਹਨਾਂ ਤੋਂ ਸਿਹਤ ਦਾ ਖਿਆਲ ਕਿੱਥੋਂ ਰੱਖਿਆ ਜਾਊਗਾ, ਠੀਕ ਹੈ। ਤਾਂ ਇਸ ਕਰਕੇ ਸਾਰੇ ਸਟੂਡੈਂਟਸ ਨੂੰ ਜਿਹੜੇ Punjab Police constable 2025 ਦੀ ਫਿਜ਼ੀਕਲ ਦੇ ਵਿੱਚ ਜਿਨ੍ਹਾਂ ਦੀ ਲਿਸਟਾਂ ਦੇ ਵਿੱਚ ਨਾਮ ਆਇਆ, ਉਹ 15,000 ਸਟੂਡੈਂਟ, ਸਾਰਿਆਂ ਨੂੰ ਅਪੀਲ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਇੱਕ ਦੂਜੇ ਨਾਲ ਅਤੇ ਪੰਜਾਬ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਆਓ ਕਿ ਜਿਹੜੇ ਸਾਰੇ ਸਟੂਡੈਂਟਸ ਨੂੰ ਉਹਨਾਂ ਨੂੰ ਜਿਹੜਾ ਹੈਗਾ ਮੌਕਾ ਮਿਲਣਾ ਚਾਹੀਦਾ। ਅਤੇ ਜਿਹੜਾ ਹੈਗਾ Punjab Police constable 2025 ਦੇ ਜਿਹੜੇ ਸਾਰੇ ਬੱਚਿਆਂ ਦੀ ਰਿਕੁਐਸਟ ਹੈ, ਉਸ ਦੇ ਆਧਾਰ 'ਤੇ ਟਰਾਇਲ ਜਿਹੜੀ ਪੋਸਟਪੋਨ ਹੋਣੇ ਚਾਹੀਦੇ ਤੇ ਘੱਟੋ ਘੱਟ 15 ਤੋਂ 20 ਦਿਨਾਂ ਦਾ ਸਮਾਂ ਜਿਹੜਾ ਦਿੱਤਾ ਜਾਣਾ ਚਾਹੀਦਾ, ਤਾਂ ਜੋ ਵੀ ਵੈਦਰ ਕੰਡੀਸ਼ਨ ਦੇ ਨਾਲ ਵੀ ਮਤਲਬ ਲੜਿਆ ਜਾ ਸਕੇ, ਆਪਣੇ ਘਰ ਦੇ ਹਾਲਾਤ ਵੀ ਸਹੀ ਕੀਤੇ ਜਾ ਸਕਣ ਤੇ ਆਪਦਾ ਜਿਹੜਾ ਸਹੀ ਜ਼ਿੰਦਗੀ ਦੇ ਵਿੱਚ ਇੱਕ ਮੌਕਾ ਮਿਲਿਆ, ਉਸ ਮੌਕੇ ਨੂੰ ਵੀ ਚੰਗੀ ਤਰੀਕੇ ਨਾਲ ਵਰਤਿਆ ਜਾ ਸਕੇ ਤੇ ਨੌਕਰੀ ਲਿਆ ਜਾ ਸਕੇ, ਠੀਕ ਹੈ। ਬਾਕੀ ਦੀ ਜਿਹੜੀ ਆਪਣੀ ਅੱਜ ਦੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ ਇਸ ਨੋਟਿਸ ਦੇ ਰਿਗਾਰਡਿੰਗ। ਅਗਰ ਇਨਫੋਰਮੇਸ਼ਨ ਕਲਾਸ ਇਨਫੋਰਮੇਟਿਵ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਕੋਈ ਡਾਊਟ ਹੋਇਆ, ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਕੇ ਉੱਥੋਂ ਪੁੱਛ ਸਕਦੇ ਹੋ ਤੇ ਅਦਰਵਾਈਜ਼ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਡਾ ਜਿਹੜਾ ਰਿਪਲਾਈ ਜ਼ਰੂਰ ਦੇਵਾਂਗੇ। ਤੇ ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.